ਬੱਕਰੀਆਂ ਦਾ ਵੇਟ ਹੁੰਦਾ ਰਾਜੂ ਯਾਰ ਤੂੰ।
ਓਏ ਬਾਬਾ ਰਾਜੂ ਭੱਜ ਗਿਆ। ਮੈਂ ਤਾਂ ਇਹ ਮੰਨਦਾ ਭਰੋਈਆ।
ਮੈਂ ਇਹਨੂੰ ਦੱਸਦਾ ਸੀ, ਮੈਂ ਕਿਹਾ ਰੇਟ ਠੀਕ ਲੱਗ ਗਿਆ, ਮੈਂ ਕਿਹਾ
ਮੈਂ ਹੁਣ ਲਾਂਦਾ ਮਾੜਾ ਮੋਟਾ ਚੱਕ ਕੇ ਰੇਟ।
ਰੇਟ ਠੀਕ ਲੱਗ ਗਿਆ ਸੀ।
ਚੱਲ ਲਿਆ ਬਾਬੇ ਰਾਜੂ ਨੂੰ ਲਿਆ।
ਤੂੰ ਲਿਆ ਤੇਰੀ ਮੈਨੂੰ।
ਨਾ ਤੂੰ ਲਿਆ। ਉਹਨੂੰ ਆਪਦੀ ਦਲਾਲੀ ਦਾ ਮਾਰਾ ਫਿਰਦਾ ਹੁੰਦਾ, ਮੇਰੇ ਗੱਲ ਤਾਂ ਐ ਪਈ ਭੱਜ ਗਈ। ਤੂੰ ਲਿਆ, ਲੈ ਲਿਆ, ਕਿਹੜਾ ਕਰਾ ਕਰਾਵਾਂ ਪਰਾਂ ਦੱਦ ਵੱਡੀ ਇਹਨਾਂ ਦਾ।
ਰਾਜੂ ਨੂੰ ਫੜਾ ਯਾਰ ਸਹੀ।
ਰਾਜੂ ਨੂੰ ਫੜਾ ਯਾਰ, ਫੜਾ ਲਿਆ। ਕੀ ਹੋ ਗਿਆ ਓਏ? ਲਿਆ ਫੜਾ।
ਰਾਜਾ ਬਦੌੜੀਏ।
ਓਏ ਕੀ ਅੜ ਗਿਆ ਤੇਰਾ? ਲਿਆ ਬਾਈ ਫੜਾ।
ਯਾਰ
ਓਏ ਮੇਰੇ ਕੰਨ ਚ ਦੱਸ ਦੇ ਉਹਦਾ। ਪਰਾਂ ਹੋ।
ਆਮਾਂ ਮਾੜੇ ਪਿੱਛੇ ਹਟ ਜਾ ਤੂੰ।
ਪੰਦਰਾਂ ਕਹਿੰਦਾ ਨਹੀਂ, ਪੰਦਰਾਂ ਛੱਡੂ ਮੈਂ ਬਾਈ ਕਹਿੰਦਾ।
ਮੈਂ ਤਾਂ ਤੈਨੂੰ ਫਿਰ ਬਾਈ ਦਾ ਨਹੀਂ ਵਿਕਦਾ ਬਾਈ ਇਹਨੇ।
ਬਾਈ ਹਜ਼ਾਰ ਰੁਪਏ ਮੰਗਿਆ ਵੀ ਆ ਬੱਕਰੇ ਦਾ, ਦੇਖ ਸਕਦੇ ਹੋ ਬੱਕਰਾ।
ਲੈ ਰਾਜੂ ਬਣਾ ਸੌਦਾ ਬਣਾ।
ਅੜੀ ਨਾ।
ਅੜੀ ਨਾ ਕਰ, ਅੜੀ ਛੱਡਣੀ ਪਊ।
ਅੜੀ ਛੱਡ ਗਈ ਬਾਈ ਤੋਂ ਪੰਦਰਾਂ ਤੇ ਆ ਗਿਆ, ਅੜੀ ਛੱਡ ਗਈ।
ਨਹੀਂ, ਅੜੀ ਛੱਡਤੀ ਉਹਦਾ।
ਹੈਂ?
ਇਹ ਤਾਂ ਰਹਿਣ ਦੇ।
ਦੋਨੇ ਜਾਣੇ ਅੜੀਆਂ ਕਰ।
ਪਹਿਲਾਂ ਪਸੰਦ ਕਰ।
ਉਹ ਵਿਚਾਲੇ ਬਤਾ ਲੈ।
ਕਰਦੇ ਕਰਦੇ। ਹੂੰ।
ਚਾਰ ਦੰਦ ਆ।
ਖੋਲ ਕੇ ਦੇਖ ਲੋ।
ਫਿਰ ਕਿਹੜਾ ਬੁੜਾ ਹੋ ਗਿਆ।
ਭਜਾ ਕੇ ਦੇਖ ਲੋ, ਭਜਾ ਕੇ ਭਾਈ।
ਬਾਈ ਹਜ਼ਾਰ ਰੁਪਏ ਮੁੱਲ ਕਰਿਆ ਵੀ ਆ ਬੱਕਰੇ ਦਾ।
ਹੂੰ ਹੂੰ।
ਦੇਖੀ ਨੀ ਵੀ ਬੱਕਰੇ ਨੂੰ ਓਏ ਕਰੀ ਉਹ।
ਦੇਖੋ ਹੁਣ ਦੇਖੋ।
ਆਹ ਬੱਕਰਾ ਬਾਈ, ਬਾਈ ਹਜ਼ਾਰ ਰੁਪਏ ਮੁੱਲ ਕਰਿਆ ਬਾਈ ਨੇ। ਰਾਜੂ ਦੇਖੋ ਕਿੰਨੇ ਦਾ ਦਵਾਉਂਦਾ ਇਹਨੂੰ।
ਕੋਈ ਸੌਦਾ ਤਾਂ ਵੇਚ ਲੈ ਤੜਕੇ ਦਾ ਐ। ਕੋਈ ਸੌਦਾ ਤਾਂ ਵੇਚ ਲੈ ਤੜਕੇ ਦਾ ਐ।
ਰੇਟ ਵੀ ਲੱਗੇ ਫੇਰ ਹੀ ਵੇਚੂ, ਰੇਟ ਤਾਂ ਹੁਣ ਲੱਗ ਗਿਆ, ਹੋਰ ਰੇਟ ਕਿਵੇਂ ਲੱਗਦਾ ਹੁਣ?
ਪਹਿਲਾਂ ਪਰਾਂ ਹੋਏ ਸਾਈਏ ਰੇਟ ਹੁਣ।
ਆ
ਤੇਰੇ ਵਾਸਤੇ।
ਆ ਬਣਿਆ ਪਿਆ।
ਤੇਰੇ ਵਾਸਤੇ ਨਾ ਬਦਲੀ ਕਿਆ ਤੇਰੀ ਲਿਖਾਈ ਤੂੰ ਕਰਾਵੇਂਗਾ, ਇਹ ਆਪਦੀ ਕਰਾਊਗਾ ਹੈ। ਹੁਣ ਆਪਾਂ ਚੱਕਦੇ ਆ ਰੇਟ, ਬੱਕਰਾ ਲੈ ਕੇ ਦਿੰਨੇ ਆ ਨਾ ਬਾਈ, ਸਾਢੇ ਤੇਰਾਂ ਦਾ ਹੋ ਗਿਆ।
ਨਾ ਨਾ ਬਈ, ਪੰਦਰਾਂ ਤੋਂ ਘੱਟ ਨਹੀਂ।
ਗੱਲ
ਚੱਲ ਬਈ।
ਜਾਂ ਕਰਦੇ ਹੁਣ ਪੂਰੇ ਯਾਰ।
ਨਹੀਂ ਨਹੀਂ, ਵੇਚਦੇ ਹੁਣ ਵੇਚਦੇ।
ਚੱਲ ਯਾਰ ਬਸ ਪੂਰਾ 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 ਹੋ ਗਿਆ, ਚੌੜਾ ਹੋ ਗਿਆ ਬਸ।
ਉਹ ਨਹੀਂ ਹੁੰਦਾ ਯਾਰ,
ਓਏ ਖੜ, ਦੋ ਮਿੰਟ ਖੜ।
ਆ ਖਾੜਾ ਗੱਲ ਸਹੀ ਆ।
ਮੈਂ ਦੱਸਾਂ, ਓਏ ਖੜਦਾ ਯਾਰ, ਓਏ ਦੋ ਮਿੰਟ ਖੜਾ।
ਉਹ ਤਾਂ ਭੈਣ ਵੇਚ ਦੇ। ਔਰ ਇੱਕ ਅੱਧਾ ਸੌਦਾ ਵੇਚਣਾ।
ਗੱਲ ਸੁਣ ਓਏ, ਤੂੰ ਇੱਕ ਕੰਮ ਕਰ, ਸੁਣ ਓਏ, ਸੁਣ ਓਏ, ਓ ਬਾਈ ਇੱਕ ਕੰਮ ਕਰੀ, ਇਹ ਗਰੀਬ ਬੰਦਾ ਚੇ ਤਾਂ ਸੌਦਾ ਲੁੱਟ ਛੱਡ ਦੇ,
ਉਦੋਂ ਨਹੀਂ ਫਿਰ, ਉਦੋਂ ਨਹੀਂ ਹੁਣ ਉਦੋਂ। ਹਾਂਜੀ।
ਉਹ ਇਹ ਵੀ ਗਰੀਬ ਹੀ ਆ।
ਜੇ ਲਿਖਾਈ ਕਰਾ ਦੀ ਦੋਏ ਬਸ
ਲਿਖਾਈ ਤਾਂ ਆਪੋ ਆਪਣੀ ਕਰਾ ਦਾਂਗੇ ਬਸ।
ਚੌਦਾਂ ਚ ਨਾ ਫੇਰ ਰਹਿਣ ਦੇ।
ਹਾਂ।
ਜਦ ਮੈਂ ਤੇਰਾ ਨਮੇੜਤਾ
ਚੌਦਾਂ ਚ ਵੀ ਕਿੱਥੇ ਯਾਰ ਲੱਗਾ, ਚੌਦਾਂ ਦਾ ਕਿੱਥੇ ਯਾਰ, ਚੌਦਾਂ ਦੀ ਨਹੀਂ ਯਾਰ।
ਇਹ ਦਿੰਦਾ ਨਹੀਂ ਚੌਦਾਂ ਦਾ।
ਚੌਦਾਂ ਦਾ ਬਕਿਆ ਦਾ ਨਾ, ਇਹਦੀ ਲਿਖਾਈ ਕਰਾ
ਉਹ ਚੱਲ ਕੋਈ
ਚੌਦਾਂ ਦਾ ਨਹੀਂ ਯਾਰ, ਨਾ ਨਾ।
ਦੀ, ਫਿਰ ਨਹੀਂ ਸੌ ਰੁਪਿਆ
ਨਹੀਂ, ਉਹ ਨਹੀਂ।
ਮੈਂ ਚੌਦਾਂ ਦਾ ਨਹੀਂ, ਮੈਂ ਪੰਦਰਾਂ ਦਾ ਦੂੰ।
ਛੱਡ ਦੀ।
ਸੌ ਪੰਜਾਹ ਪਿੱਛੇ ਕਾਹਨੂੰ ਕਰਦੇ ਹੋ?
ਲੈ ਬਾਈ ਹੁਣ ਨਹੀਂ ਫਿਰ ਤੇਰੀ ਮਰਜ਼ੀ
ਆ ਮੇਰਾ ਕਰ
ਚੱਲ।
ਬਲਾਇਤੀ।
ਹੈਂ।
ਚੌਦਾਂ ਦਾ ਮੇਰਾ ਚੌਦਾਂ ਕਿੱਥੇ, ਮੈਂ ਪੰਦਰਾਂ ਦਾ ਯਾਰ।
ਲੈ ਵੀ ਚੌਦਾਂ ਦਾ ਇਹਦਾ ਹੋ ਗਿਆ।
ਚੱਕ ਇੱਕ ਅੱਧਾ ਸੌਦਾ ਦੇ
ਹੁਣ
ਉਹ ਪਰ ਕਹੀ ਜਾਂਦਾ
ਯਾਰ, ਖੁਸ਼ ਹੋ ਕੇ।
ਫਿਰ ਫਿਰ ਕਰ ਲਾ
ਚੱਲ ਕਾਹਦਾ ਛੱਡੀ ਜਾਂਦਾ।
ਤੂੰ ਠੇਕਾ ਦੋ ਮਿੰਟ ਦਾ ਖਰਚਾ ਵੇ ਯਾਰ, ਸਾਡੀ ਸਾਈ ਹੈ, ਜਦ ਸਾਡੀ ਸਾਈ ਹੈ।
ਚੱਲ ਤੂੰ ਦੋ ਮਿੰਟ ਖੜ ਜਾ ਹਲੇ।
ਵਿੱਚ ਨਾ ਬਾਈ, ਵਿੱਚ ਨਾ ਯਾਰ ਬੋਲਿਆ ਕਰੋ, ਵਿੱਚ ਕਿਉਂ ਬੋਲਦੇ ਹੁੰਦੇ ਹੋ
ਤੂੰ ਸੌਦਾ ਖਰਾਬ ਕਰਦਾ ਗਲਤ ਨਹੀਂ
ਲੈ ਬਾਈ ਸਾਡਾ
ਬਾਈ ਯਾਰ?
ਆ ਵੀਡੀਓ ਬਣੀ ਜਾਂਦੀ ਆ
ਚੌਦਾਂ ਦਾ ਹੋ ਗਿਆ।
ਨਹੀਂ ਨਹੀਂ ਬਈ, ਚੌਦਾਂ ਦਾ ਨਹੀਂ, ਮੈਂ ਪੰਦਰਾਂ ਦਾ ਲਊ ਬੱਕਰਾ।
ਹਾਂ, ਵਿੱਚ ਸੌਦਾ ਕਿਉਂ ਖਰਾਬ ਕਰਦੇ ਹੁੰਦੇ ਹੋ?
ਇਹਨੇ ਪਹਿਲਾਂ ਕਹੇ ਤਾਂ ਸੀ ਮੈਨੂੰ, ਕਹਿੰਦਾ ਸੱਜਣਾ ਦਾ ਰੇਟ ਦੱਸ ਦੇ, ਉਹ ਮੈਂ ਦੱਸ।
ਸੌਦਾ ਨਾ ਖਰਾਬ ਕਰਿਆ ਕਰੋ ਤੁਸੀਂ। ਇਹਨੂੰ ਪਰੇ ਹਟ ਜਾਂਦੇ ਤੋਂ ਬਾਅਦ ਲਾ ਦੀ ਫਿਰ ਇੱਕ ਵਜੇ।
ਮੈਂ ਤਾਂ ਸਾਈ ਫੜਤਾ ਸੀ ਨਾ, ਫਿਰ ਮੈਂ ਤਾਂ
ਬਾਈ ਸੌ
ਆ ਚਿੱਟੀ ਸ਼ਰਟ ਵਾਲਾ ਕਹਿੰਦਾ ਮੈਂ ਲਾਉਣਾ।
ਕਿਹਾ। ਪਰ ਇੱਥੇ ਹੋਰ ਬੰਦੇ ਵੀ ਖੜੇ ਨੇ, ਫਿਰ ਉਹ ਕਹਿੰਦੇ ਵੀ ਅਸੀਂ ਲੈਣੇ ਆ।
ਠੀਕ ਹੈ ਠੀਕ ਹੈ।
ਫਿਰ ਉੱਤੇ ਲਊਗਾ, ਫਿਰ ਫਿਰ ਲਊਗਾ, ਉੱਤੇ ਵੀ ਲਊਗਾ।
ਉੱਤੇ ਲਾ ਫਿਰ, ਉੱਤੇ ਲਾ। ਖੜਦਾ ਯਾਰ, ਐ ਨਾ ਕਰ ਤੂੰ, ਮੈਂ ਕਰ ਦੂੰ।
ਫੜ ਯਾਰ, ਚੱਲ ਲਿਖਾਈ ਅਸੀਂ ਕਰਾ ਦਿਆਂਗੇ, ਪੂਰਾ ਚੌਦਾਂ ਦਾ। ਨਹੀਂ ਨਹੀਂ, ਚੌਦਾਂ ਉਹੀ ਗੱਲ ਹੋਈ ਯਾਰ, ਮਾਰੀ ਹੋਈ।
ਲੈ ਫਿਰ ਹੁਣ ਲਿਖਾਈ ਕਰਾ ਦਾਂਗੇ।
ਚੌਦਾਂ ਲਿਖਾਈ ਅਸੀਂ ਕਰਾ ਦਿਆਂਗੇ ਹੁਣ। ਪੰਦਰਾਂ ਦਾ ਛੱਡੂਗਾ।
ਲਿਖਾਈ ਪਹਿਲਾਂ ਰਾਜੂ ਤੈਨੂੰ ਕਹਿੰਦਾ ਤੇ ਹੁਣ ਤੂੰ ਉੱਧਰ ਆ ਗਿਆ।
ਹੈ ਬੋਲ ਨਾ, ਫਿਰ ਸਾਢੇ ਚੌਦਾਂ ਲੈ ਲੈ, ਲਿਖਾਈ ਕਰਾ ਦੇ।
ਉਹ ਪਾੜੇਗਾ।
ਤੂੰ
ਜਿਹੜਾ ਨੋਟ ਦੀ
ਸਾਢੇ ਚੌਦਾਂ ਚ ਤੂੰ ਲਿਖਾਈ ਕਰਾ ਦੋਏ ਪਾਸੇ ਹੁਣ ਖੁਸ਼ ਹੈ?
ਲਿਖਾਈ ਕਰਾ ਦੇ। ਦੋਏ ਪਾਸੇ ਨਹੀਂ ਗਿਆ ਯਾਰ।
ਲੈ ਯਾਰ ਹੈ
ਕਿਸੇ ਪਾਸੇ ਹੀ ਕਿੱਧਰ ਹੈ?
ਆਪਦੀ ਆਪਦੀ ਕਰਾ ਦਿਓ।
ਪੰਦਰਾਂ ਪੰਦਰਾਂ ਤੋਂ ਆ ਜਾ।
ਓਏ ਆ ਜਾ।
ਇਹਦਾ ਕਾਹਨੂੰ ਖੜੋ ਰੇ।
ਪੰਦਰਾਂ ਦਾ ਬੱਕਰਾ ਦੇ, ਉਹ ਆਪਦੀ ਲਿਖਾਈ ਕਰਾ ਦੇ।
ਬੰਦ ਕਰੀ ਬਾਈ।
ਉਹ ਉਹ ਪਾਈ ਲਊਗਾ।
ਲੈ ਹੁਣ ਲਓ ਜਿਹੜਾ ਲੈਂਦਾ ਜੋ।
ਜਾ ਆਪਣਾ ਸਹੀ ਲੈ ਯਾਰ, ਆਹ ਫੜਾ।
ਮਾਦਾ ਖੜਾ ਬਸ, ਸਾਈ ਤਾਂ ਫਿਰ ਸਾਈ ਸਾਈ ਆ।
ਲੈ ਬਈ ਬਲੈਤੀ ਸਹੀ ਦੇ, ਮੈਂ ਬਲੈਤੀ ਸਹੀ ਦੇ ਮੈਨੂੰ ਹੁਣ।
ਆ ਫੜਾ ਖੜੇ ਮੈਂ ਲਿਆਉਣਾ।
ਉਹ ਲਿਆ ਫੜਾ ਦੇ ਯਾਰ,
ਮੈਂ ਤੇਰਾ ਲਾਲਚੀ ਵੇਚੂ।
ਉਹ ਲੈ ਮੈਂ ਦੇਵਾਂ।
ਖੜ ਜਾ ਤੂੰ, ਦੋ ਮਿੰਟ ਖੜ ਜਾ ਯਾਰ।
ਸਾਢੇ ਚੌਦਾਂ ਦਾ ਦੇਣਾ।
ਓਏ ਖੜ ਜਾ ਯਾਰ।
ਹਾਂ, ਮੈਨੂੰ ਪਤਾ।
ਆਹੋ ਓ ਬਾਈ ਸਾਡਾ ਚੱਲ ਰਿਹਾ ਯਾਰ ਤੇਰੇ ਵਾਸਤੇ ਹੈ, ਤੇਰੇ ਵਾਸਤੇ ਹੀ
ਫੜਾ ਦੇ ਕੋਈ ਨਾ, ਤੂੰ ਯਾਰ ਜਾਣ ਦੇ ਕੋਈ ਨਾ, ਇੱਕ ਸੌ ਪੰਜਾਹ ਕੋਈ ਚੱਕਰ ਨਹੀਂ ਹੈਗੀ।
ਮੇਰੇ ਬਾਤ
ਲੈ ਬਈ, ਲੈ ਪੂਰਾ
ਪੂਰਾ ਪੰਦਰਾਂ ਦਾ ਹੀ ਹੈ।
ਚੱਕ ਓਏ,
ਪੰਦਰਾਂ ਦਾ ਹੋ ਗਿਆ।
ਹਾਂ ਲੈ ਹੁਣ ਯਾਰ ਰੁਪਈਆ ਓਏ ਹੋ ਗਿਆ ਬਾਈ ਓਏ, ਤੇਰਾ ਤਾਂ ਚਾੜ ਕੇ
ਠੀਕ ਆ। ਠੀਕ ਆ, ਚੱਲ ਪਾ ਨਿਬੜ ਗਿਆ ਬਸ।
ਪੰਦਰਾਂ ਹਜ਼ਾਰ ਦਾ ਹੋ ਗਿਆ ਬਾਈ ਬੱਕਰਾ ਉਹ।
ਵੀ ਰੋਟੀ ਬਣੇ ਗਰੀਬਾਂ ਦੀ। ਹਾਂ
ਠੀਕ ਹੈ ਗੱਲ। ਚਲੋ
ਜਾ ਮੇਰੇ ਯਾਰ, ਮੈਂ ਤੜਕੇ ਦਾ ਮੁੱਲ ਚਾੜਦਾ
ਵਧੀਆ ਰਹਿ ਗਿਆ, ਅੜ ਗਿਆ।
ਵਧੀਆ ਵਧੀਆ ਨਹੀਂ ਰਿਹਾ, ਉੱਥੇ ਵਗੀ ਗੱਲ ਤਾਂ
ਫਿਰਦਾ ਜੇ ਮੇਰੇ ਨਾਲ ਦੋ ਰੁਪਏ ਬਣੇ ਫਿਰ ਕਾਦੀ
ਅੱਛਾ,
ਉਹ ਲੈ ਲੈ ਉਹ ਲਿਖਾਈ।
ਕੱਟੂ ਦੀ ਮੈਂ ਵੀ
ਪੰਦਰਾਂ ਹਜ਼ਾਰ ਦਾ ਬੱਕਰਾ ਹੋ ਗਿਆ ਵੀ। ਬੱਕਰਾ ਦਿਖਾਉਣਾ ਤੁਹਾਨੂੰ,
ਕੋਈ ਗੱਲ ਨੀ।
ਆਹ ਬੱਕਰਾ ਹੋਇਆ ਬਈ ਪੰਦਰਾਂ ਹਜ਼ਾਰ ਦਾ।
ਬੱਕਰੇ ਤੋਂ ਮਰਵਾਉਂਗੇ ਬੰਦੇ ਨੂੰ,
ਇਹ ਤਾਂ ਕੋਈ ਉਹ ਨਹੀਂ ਹੈਗਾ, ਹਜ਼ਾਰ ਖੰਡ ਦਾ ਕੋਈ ਵੱਡਾ ਕੰਮ ਨਹੀਂ ਲਾਉਣਾ ਨਹੀਂ ਹੈਗਾ।
ਬੱਕਰੇ ਤੋਂ ਬੰਦੇ ਨੂੰ ਮਰਵਾਉਂਗੇ। ਜਾਓ ਜੀ ਬਲੈਤੀ ਆ ਸੌ ਕਿਹਦੇ
ਪੈਸਿਆਂ ਦੀ ਗਿਣਤੀ ਸ਼ੁਰੂ ਆ।
ਬਲਾਇਤੀ ਕਿੱਥੇ ਲਿਆ ਤਾਂ ਮੈਂ ਅਸਲੇ ਪੈਸੇ
ਤਿੰਨ ਕੋਈ ਨਹੀਂ, ਕੋਈ ਨਹੀਂ। ਚਾਰ, ਪੰਜ,
ਉਹ ਕੋਈ ਨਹੀਂ, ਹਜ਼ਾਰ ਨਾਲ ਨਹੀਂ ਵਾਧਾ ਹੁੰਦਾ ਫਿਰ ਜੇ ਬਾਬੇ ਦਾ ਸਮਾਂ ਕੋਈ ਨਹੀਂ।
ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ,
ਇਹ ਅਗਲੇ ਦਾ ਵੀ ਬੰਦਾ ਖੁਸ਼ ਹੋਵੇ ਫੇਰ ਹੀ ਫਾਇਦਾ, ਲੱਗੇ ਦਾ ਫੇਰ ਅਸਰ ਹੈਗਾ।
ਕਾਲੇ ਕਾਲੇ।
ਤੇਰਾਂ, ਚੌਦਾਂ ਹਜ਼ਾਰ ਹੋ
ਚੌਦਾਂ ਹਜ਼ਾਰ ਕੱਢ
ਚੌਦਾਂ ਹਜ਼ਾਰ ਹੋ ਗਿਆ ਜੀ।
ਗਿਆ ਜੀ।
ਵੀਰੇ।
ਲੈ ਓ ਭਾਈ, ਪੰਦਰਾਂ ਹਜ਼ਾਰ ਹੋ ਗਿਆ, ਖੁਸ਼ ਰਹਿ।
ਚੱਕ ਵੀਰੇ।
ਪੰਜ ਸੌ ਦਾ Nott ਦੇ ਦੇ ਹੁਣ ਮੈਨੂੰ ਖੁਸ਼ ਹੋ ਕੇ।